ਕੌਣ ਹੈ ਬੰਦਾ?
ਆ ਚੌਂਕ, ਆ ਗਲੀ ਨਾਲ ਹੀ ਚੌਂਕ ਹੈ।
ਭਾਜੀ, ਇਹ ਉਦੋਂ ਮੇਰੇ ਨਾਲ ਵੀ ਹੱਥੋਂ ਪਾਈ ਹੋਏ ਨੇ ਨਾ ਇੱਥੇ।
ਕਿਹੜਾ ਹੋਇਆ ਦੱਸ?
ਇੱਥੇ ਉਦੋਂ ਜਦੋਂ ਰੋਕਿਆ ਮੈਂ, ਮੇਰੇ ਨਾਲ ਇਹਨਾਂ ਨੇ ਬਦਤਮੀਜ਼ੀ ਕੀਤੀ।
ਇੱਥੇ ਪਰਸੋਂ ਇੱਕ ਹੋਰ ਵੀ ਇੱਥੇ ਐਕਸੀਡੈਂਟ ਹੋਇਆ ਆਪਾਂ ਇੱਥੇ ਗੱਡੀ ਮਾਰੀ।
ਇਹਨਾਂ ਦਾ ਕਰਨਾ ਤਾਂ ਪੈਣਾ ਜੀ।
ਐਂਬੂਲੈਂਸ ਆ ਗਈ ਸੀ ਅੱਗੇ। ਮੇਰਾ ਨਾਮ ਰੂਪ ਸਿੰਘ ਹੈ ਜੀ, ਸਬ ਇੰਸਪੈਕਟਰ ਰਿਟਾਇਰ ਹੋਇਆ ਮੈਂ।
ਜੀ ਭਾਜੀ, ਤੇ ਅੱਜ ਕੀ ਹੋਇਆ?
ਇਹ ਹੁਣੇ ਹੀ ਮਤਲਬ 10 ਮਿੰਟ ਪਹਿਲਾਂ ਇਹ ਬਲਿੰਕਿਟ ਵਾਲੇ ਤੁਸੀਂ ਦੇਖ ਰਹੇ ਹੋ ਲੰਘਦੇ, ਲਗਾ ਇੰਨੀ ਸਪੀਡ ਨਾਲ ਲੰਘ ਰਹੇ ਨੇ, ਇਹ ਚਰਸਤਾ ਪੈਂਦਾ।
ਜੀ।
ਇੱਕ ਬਲਿੰਕਿਟ ਵਾਲਾ ਜਿਹਦਾ ਨੰਬਰ ਹੈ ਆਪਣਾ, ਇਹ ਉਹਦਾ ਨੰਬਰ ਹੈ, ਜਿਹਨੇ ਇਹਦੇ ਵਿੱਚ ਮਾਰਿਆ ਮੁੰਡੇ ਦੇ।
ਠੀਕ ਹੈ ਜੀ।
ਇਹਨੂੰ ਅਸੀਂ ਫਟਾਫਟ ਸਾਂਭ ਕੇ ਐਂਬੂਲੈਂਸ ਨੂੰ ਫੋਨ ਕੀਤਾ ਤੇ ਉਹਦਾ ਇਹ ਆਹ ਮੁੰਡੇ ਦਾ ਸਕੂਟਰ ਹੈ ਜਿਹਦਾ ਹੈਗਾ।
ਜੀ। ਨਹੀਂ ਭਾਜੀ, ਤੇ ਹਾਂ ਜੀ, ਤੇ
ਤੁਸੀਂ ਉਹਤੇ ਵੀ ਫੋਟੋ ਮਾਰ ਲਓ। ਇਹ ਬਹੁਤ ਜ਼ਿਆਦਾ ਸਪੀਡ ਨਾਲ ਹਰ ਤੀਜੇ ਦਿਨ ਕੋਈ ਨਾ ਕੋਈ ਇੱਥੇ ਚਰਸਤੇ ਦੇ ਵਿੱਚ ਐਕਸੀਡੈਂਟ ਕਰਦੇ, ਇੰਨੀ ਸਪੀਡ ਨਾਲ ਜਾਂਦੇ ਨੇ, ਇਹਨਾਂ ਨੂੰ ਠੱਲ ਪਾਈ ਜਾਵੇ।
ਜੀ।
ਇਹ ਬਿਲਕੁਲ ਮਿਸ ਬਿਹੇਵ ਕਰਦੇ ਨੇ ਲੋਕਾਂ ਨਾਲ ਵੀ।
ਜੀ।
ਇਹ ਸਾਡੇ ਵਕੀਲ ਸਾਹਿਬ ਨੇ, ਇਹਨਾਂ ਨਾਲ ਵੀ ਪਰਸੋਂ ਹੋਇਆ, ਇਹ ਵੀ ਮੇਰੇ ਗੁਆਂਢੀ ਨੇ।
ਜੀ।
ਪਰ ਜਿਹੜਾ ਫੋਨ ਨੰਬਰ ਹੈ ਅਸੀਂ ਲਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਨਹੀਂ ਪਤਾ ਲੱਗਿਆ।
ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ ਹੈ ਜੀ। 2 ਮਹੀਨੇ, ਇੱਕ ਮਹੀਨਾ ਪਹਿਲਾਂ ਮੇਰੇ ਨਾਲ ਵੀ ਮਿਸ ਹੈਪਨਿੰਗ ਕੀਤੀ ਹੈ ਜੀ ਇਹਨਾਂ ਨੇ, ਮੈਨ ਹੈਂਡਲਿੰਗ ਕੀਤੀ ਹੈ ਇਹਨਾਂ ਨੇ ਮੇਰੇ ਨਾਲ।
ਜੀ।
ਤੇ ਮੈਂ ਕੰਪਲੇਂਟ ਵੀ ਉੱਥੇ ਲਿਖਵਾ ਕੇ ਆਇਆ ਸੀ ਤੇ ਮੈਨੂੰ ਕਹਿੰਦੇ ਜਾਓ, ਕਹਿੰਦੇ ਐਸਐਸਪੀ ਦੇ ਦਰਜ ਕਰਵਾ ਕੇ ਆਓ।
ਜੀ।
ਤੁਸੀਂ 1 ਮਿੰਟ ਲਈ ਖੜੋਗੇ, 1 ਮਿੰਟ ਦੇ ਵਿੱਚ ਘੱਟੋ ਘੱਟ 10 ਮੋਟਰਸਾਈਕਲ ਇੱਥੋਂ ਜਾਂਦੇ ਨੇ 70 ਦੀ ਸਪੀਡ ਤੋਂ ਉਹਨਾਂ ਦੀ।
ਸਰ, ਇਹ ਮਹੱਲਾ ਹੈ ਨਾ, ਐਕਚੁਅਲੀ ਬੱਚੇ ਵੀ ਹੁੰਦੇ, ਛੋਟੇ ਛੋਟੇ ਬੱਚੇ ਵੀ ਨਿਕਲਦੇ ਆ।
ਬੱਚੇ ਤਾਂ ਅਸੀਂ ਬਾਹਰ ਕੱਢ ਹੀ ਨਹੀਂ ਰਹੇ ਜੀ।
ਸਿਰਫ ਇਹਨਾਂ ਦੇ ਕਰਕੇ ਇਹਨਾਂ ਨੇ ਸਾਨੂੰ ਘਰ ਦੇ ਅੰਦਰ ਤੱਕ ਬਾਉਂਡ ਕਰਤਾ, ਇੰਪ੍ਰਿਜ਼ਨ ਕਰਕੇ ਰੱਖਤਾ ਸਾਨੂੰ ਇਹਨਾਂ ਨੇ।
ਤੇ ਇਹ ਤੁਹਾਨੂੰ ਲੱਗਦਾ ਕਿ ਕਈ
ਲੇਡੀਜ਼ ਜਿਹੜੀਆਂ ਨੇ ਪਹਿਲਾਂ ਸੈਰ ਕਰਨ ਜਾਂਦੀਆਂ ਸੀਗੀਆਂ ਜੀ, ਲੇਡੀਜ਼ ਵੀ ਇੱਥੋਂ ਸੈਰ ਨਹੀਂ ਕਰਦੀਆਂ ਹੁਣ।
ਆਪ ਜੀ ਨੂੰ ਲੱਗਦਾ ਕਿ ਕਹੀਂ ਇਹਨਾਂ ਕੋਲ ਜਾਂ ਲਾਇਸੈਂਸ ਹੋਣਾ, ਪਤਾ ਨਹੀਂ ਹੋਣਾ ਕਿ ਨਹੀਂ ਹੋਣਾ?
ਨਹੀਂ, ਮੈਂ ਇਹਨਾਂ ਤੋਂ ਇਹ ਪੁੱਛਿਆ ਸੀਗਾ, ਮੈਂ ਕਿਹਾ ਵੀ ਜਿਹੜੇ ਤੁਹਾਡੇ ਕੋਲ ਕੋਈ ਨੰਬਰ ਹੈਗਾ ਸੀ ਮੇਰੇ ਕੋਲ, ਮੈਂ ਕਿਹਾ ਇਹਨੂੰ ਤੁਸੀਂ ਦੱਸੋ ਸਾਨੂੰ, ਕੁਛ ਕਰੋ। ਕਹਿੰਦੇ ਜੀ ਤੁਸੀਂ ਕਹਿੰਦੇ ਕੰਪਲੇਂਟ ਕਰੋ ਐਸਐਸਪੀ ਦੇ, ਫਿਰ ਦੇਖਾਂਗੇ ਅਸੀਂ। ਕਹਿੰਦੇ ਇਹਨਾਂ ਦੇ ਮੈਨੇਜਰ ਨੂੰ ਵੀ ਮਿਲ ਕੇ ਆਇਆ ਅਸੀਂ, ਪਹਿਲਾਂ ਵੀ ਕੰਪਲੇਂਟ ਕਰਵਾਈ ਹੈ ਜੀ ਇਹਨਾਂ ਦੀ।
ਕੀ ਨਾਮ ਸੀ ਮੈਨੇਜਰ ਦਾ?
ਮੈਨੇਜਰ ਦਾ ਨਾਮ ਮੈਨੂੰ, ਪਰ ਮੈਂ ਉੱਥੇ ਜਾ ਕੇ ਆਇਆ, ਇੱਕ ਨਹੀਂ ਕਈ ਕੰਪਲੇਂਟਾਂ ਕੀਤੀਆਂ ਨੇ ਜੀ ਅਸੀਂ ਪਰ ਕੋਈ ਵੀ ਸੁਣਵਾਈ ਨਹੀਂ ਹੁੰਦੀ ਜੀ ਇਹਨਾਂ ਦੀ।
ਜੀ, ਠੀਕ ਸਰ। ਇਹ ਐਕਟਿਵਾ ਕਿੱਦਾਂ ਖੜਾ ਹੈ?
ਇਹ ਐਕਟਿਵਾ ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ, ਜਿਹਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਗਏ ਨੇ ਨਾ, ਉਹਨਾਂ ਦਾ ਜੀ ਇਹ।
ਇਹ ਐਕਟਿਵਾ ਜਿਹੜਾ ਮੁੰਡੇ ਦਾ ਐਕਸੀਡੈਂਟ ਹੋਇਆ, ਮੁੰਡਾ 15-16 ਸਾਲਾਂ ਦਾ, ਇਹਦੀ ਆਰਸੀ ਵਗੈਰਾ ਤਾਂ ਸਾਨੂੰ ਲੱਭੀ ਨਹੀਂ, ਨਹੀਂ ਦੱਸਿਆ ਤਾਂ ਕਰੀ ਦਿੰਦੇ।